ਜਦੋਂ ਪਾਰਟੀ ਕੋਈ ਇਹੋ ਜਿਹਾ ਗਲਤ ਫੈਸਲਾ ਲੈ ਲੈਂਦੀ ਆ ਨਾ, ਤਾਂ ਮੁੜ ਕੇ ਕਿਸੇ ਨਾ ਕਿਸੇ ਸਿਰ ਮੜ੍ਹਦੇ ਆ। ਮੈਂ ਅੱਗੇ ਪਹਿਲਾਂ ਵੀ ਸਾਰੇ ਚੈਨਲ ਦੇ ਨਾਲ ਗੱਲਬਾਤ ਕਰਦੇ ਇਹੋ ਹੀ ਕਿਹਾ, ਮੈਂ ਕਿਹਾ ਮੈਨੂੰ ਇਹ ਦੱਸਣ ਸਹੀ ਕਿ ਮੇਰੀ ਪਾਰਟੀ ਵਿਰੋਧੀ ਕਾਰਵਾਈ ਕੀ ਆ। ਕਿਸੇ ਨਾਲ ਮੇਰੀ ਕੋਈ ਪਿਕਚਰ ਵਿਖਾ ਦੇਣ, ਕਿਸੇ ਨਾਲ ਮੇਰੀ ਕੋਈ ਗੱਲਬਾਤ ਹੁੰਦੀ, ਕੋਈ ਜਗ੍ਹਾ ਦੱਸ ਦੇਣ, ਜਾਂ ਕੋਈ ਇਹ ਦੱਸ ਦੇਣ ਕਿ ਮੈਂ ਫਲਾਣੇ ਲੀਡਰ ਨੂੰ ਫਲਾਣੇ ਥਾਂ ਜਾ ਕੇ ਮਿਲ ਕੇ ਆਇਆ। ਮੈਂ ਤਾਂ ਸਿਰਫ ਗੱਲ ਕੀਤੀ ਸੀ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਜਿਹੜੀ ਚੱਲ ਰਹੀ ਸੀ, ਇੱਕ ਵਾਵ ਰੌਲਾ ਚੱਲ ਰਿਹਾ ਸੀ, ਉਹਦੀ ਗੱਲ ਕੀਤੀ ਸੀ। ਮੈਂ ਕਿਹਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਨੂੰ ਮੈਂ ਐਂਟਰ ਨਹੀਂ ਹੋਣ ਦੇਣਾ, ਕਿਉਂਕਿ ਪਾਰਟੀ ਨੇ ਲਗਭਗ ਫੈਸਲਾ ਕੀਤਾ ਪਿਆ ਸੀ ਕਿ ਉਸ ਮਾੜੇ ਬੰਦੇ ਨੂੰ, ਮਾੜੇ ਅਨਸਰ ਨੂੰ ਪਾਰਟੀ 'ਚ ਸ਼ਾਮਲ ਕਰਨਾ। ਤੇ ਮੈਂ ਕਿਹਾ ਸੀ ਕਿ ਹਲਕੇ ਦੇ ਲੋਕਾਂ ਦੀ ਆਵਾਜ਼ ਸੁਣ ਲਈਏ। ਮੈਂ 2 ਦਿਨ ਪਹਿਲੋਂ ਹਲਕੇ ਦੇ ਜਿਹੜੇ ਮੋਹਤਬਰ ਸੱਜਣ ਸੀ ਨਾ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਦੇ ਅੱਗੇ ਪੱਖ ਰੱਖਿਆ ਕਿ ਮੈਂ ਚਾਹੁੰਦਾ ਵਾਂ ਕਿ ਇਹ ਪਾਰਟੀ ਸਪਸ਼ਟ ਕਰੇ ਆ ਕੇ ਤੁਹਾਡੇ ਵਿੱਚ, ਵਰਕਰਾਂ ਦੇ ਵਿੱਚ, ਸਾਡੇ ਆਗੂ ਸਾਹਿਬਾਨਾਂ ਦੇ ਵਿੱਚ, ਜਿਨ੍ਹਾਂ ਨੇ ਜਾ ਕੇ ਪਿੰਡੋਂ ਵੋਟਾਂ ਕੱਢਣੀਆਂ ਨੇ, ਪਾਰਟੀ ਨੂੰ ਵੋਟਾਂ ਪਾਉਣੀਆਂ ਨੇ, ਉਹਨਾਂ ਨੂੰ ਆ ਕੇ ਸਪਸ਼ਟ ਕਰੇ ਕਿ ਅਸੀਂ ਉਸ ਬਲਾਤਕਾਰੀ ਨੂੰ, ਜਿਹਨੇ ਐਡਾ ਵੱਡਾ ਘਿਨਾਉਣਾ ਅਪਰਾਧ ਕੀਤਾ, ਉਸ ਦੇ ਨਾਲ ਪਾਰਟੀ ਦਾ ਕੋਈ ਸਬੰਧ ਨਹੀਂ। ਕਿਉਂਕਿ ਜਿਹੜੀ 2-3 ਦਿਨ ਪਹਿਲੋਂ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਬੈਠੇ ਸੀ, ਇੱਕ ਜ਼ਿਲ੍ਹਾ ਪ੍ਰਧਾਨ, ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਦਾ ਬੈਠਾ ਸੀ। ਤੇ ਮੈਂ ਪਾਰਟੀ ਨੂੰ ਇਹੋ ਹੀ ਪੁੱਛਿਆ ਸੀ ਕਿ ਇਹ ਕਿਸ ਬਿਨਾ ਤੇ ਉੱਥੇ ਗਏ ਨੇ? ਜੇ ਇਹ ਪਾਰਟੀ ਨੂੰ ਪਤਾ ਨਹੀਂਗਾ ਤੇ ਇਹ ਬੰਦੇ ਗਏ ਨੇ ਤੇ ਪਾਰਟੀ ਉਹਨਾਂ ਤੇ ਕਾਰਵਾਈ ਕਰੇ। ਪਾਰਟੀ ਨੇ ਉਹਨਾਂ ਤੇ ਕਾਰਵਾਈ ਕਰਨ ਦੇ ਬਜਾਏ ਜਿਹਨੇ ਆਵਾਜ਼ ਚੁੱਕੀ ਕਿ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲੇ ਨੂੰ ਪਾਰਟੀ 'ਚ ਸ਼ਾਮਲ ਮੈਂ ਨਹੀਂ ਹੋਣ ਦੇਣਾ, ਉਹਨੂੰ ਪਾਰਟੀ 'ਚ ਬਰਖਾਸਤ ਕਰਤਾ ਗਿਆ। ਇਸ ਕਰਕੇ ਪਾਰਟੀ ਦਾ ਜਿਹੜਾ ਹੁਕਮ ਆ, ਪ੍ਰਧਾਨ ਸਾਹਿਬ ਦਾ ਜਿਹੜਾ ਫੈਸਲਾ ਸੁਣਾਇਆ, ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਜੇ ਮੈਂ ਲੋਕਾਂ ਦੀ ਗੱਲ ਕੀਤੀ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬਚਾਉਣ ਦੀ ਗੱਲ ਕੀਤੀ ਆ, ਤੇ ਜੇ ਉਹਨਾਂ ਮੈਨੂੰ ਸਜ਼ਾ ਦਿੱਤੀ ਆ ਤੇ ਮੈਂ ਸਜ਼ਾ ਜਿਹੜੀ ਆ ਖਿੜੇ ਮੱਥੇ ਪ੍ਰਵਾਨ ਕਰਦਾ।
ਸੰਜੀਵ ਮਹਿਤਾ, Divya Punjab TV।